ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਫ਼ਰਾਕ ਦੀਆਂ ਚੁੰਟਾਂ ਜਿਹੜੀਆਂ ਧਾਗਾ ਖਿੱਚ ਕੇ ਪਾਉਣੀਆਂ ਨੇ, ਇਹ ਪਾ ਕੇ ਵਿਖਾਉਣੇ ਆ। ਤੇ ਇਹ ਦੋਨੇ ਆਪਾਂ ਪੱਲੇ ਤਿਆਰ ਕਰ ਲਏ ਨੇ। ਇਹ ਅਗਲਾ ਫਰੰਟ ਸਾਈਡ ਵੀ ਤਿਆਰ ਹੋ ਗਿਆ ਫ਼ਰਾਕ ਦੀ, ਬਾਡੀ ਪਾਰਟ ਜਿਹੜਾ ਹੁੰਦਾ ਹੈ, ਆਹ ਫਰੰਟ ਸਾਈਡ ਆਪਾਂ ਤਿਆਰ ਕੀਤਾ। ਤੇ ਇੱਕ ਜਿਹੜਾ ਆਹ ਬੈਕ ਸਾਈਡ, ਬੈਕ ਸਾਈਡ ਦੇ ਵੀ ਆਪਾਂ ਲੀਰ ਲਾ ਕੇ ਤਿਆਰ ਕਰ ਲਿਆ। ਛੋਟੀਆਂ ਪਲੋਈਆਂ ਇਹਦੀਆਂ ਪਾ ਲਈਆਂ ਨੇ। ਇਹ ਛੋਟੀਆਂ ਪਲੋਈਆਂ ਇਦਾਂ ਪੈਣੀਆਂ ਨੇ ਜੀ, ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਵੱਡੀਆਂ ਪਲੋਈਆਂ ਪਾਉਂਦੇ ਆ, ਇੱਕ ਸਾਈਡ ਤੋਂ ਬਰੀਕ ਤੇ ਦੂਜੀ ਸਾਈਡ ਤੋਂ ਇਸ ਤਰ੍ਹਾਂ ਛੱਡ ਦੇਣੀਆਂ ਨੇ, ਇਸ ਤਰ੍ਹਾਂ ਪੈਣੀਆਂ ਨੇ। ਇਹਨੂੰ ਆਪਾਂ ਬੋਰਡ ਨੈਕ ਇਸ ਤਰ੍ਹਾਂ ਲਾਇਆ ਹੋਇਆ, ਇਸ ਤਰ੍ਹਾਂ ਇਹਨੂੰ ਤਿਆਰ ਕੀਤਾ। ਆਪਾਂ ਬੇਟੀ ਨੂੰ ਪਵਾ ਕੇ ਵੀ ਦਿਖਾਵਾਂਗੇ। ਤੇ ਇੱਥੇ ਵੀ ਹੁਣ ਆਪਾਂ ਇਹਦੇ 'ਚ ਵੀ ਅੱਧ ਦੀ ਨਿਸ਼ਾਨੀ ਲਾ ਲੈਣੀ ਹੈ ਦੋਨਾਂ ਪਾਰਟਾਂ 'ਚ। ਤੇ ਜਿਹੜਾ ਨੀਚੇ ਵਾਲਾ ਫਲੇਅਰ ਬਣਨਾ ਹੈ ਨਾ, ਉਹਨੂੰ ਆਪਾਂ ਜੋੜ ਕੇ ਤੇ ਅੱਧ 'ਚ ਨਿਸ਼ਾਨੀ ਲਾ ਲਈਏ ਵਿਚਾਲੇ। ਤੇ ਆਹ ਵਾਲੀ ਜਿਹੜੀ ਸਿਲਾਈ ਹੈ, ਤੁਸੀਂ ਵੱਡਾ ਵੱਖਾ ਕਰਕੇ ਤੇ ਤੋੜ ਇੰਨਾ ਇੰਨਾ ਮਾਰਜਨ ਛੱਡ ਕੇ ਤੇ ਵੱਡਾ ਵੱਖਾ ਕਰਕੇ ਨਿਸ਼ਾ ਵੀ ਸਿਲਾਈ ਲਾ ਲੈਣੀ ਹੈ। ਸਿਲਾਈ ਲਾ ਕੇ ਤੇ ਫਿਰ ਆਪਾਂ ਇੱਥੋਂ ਧਾਗਾ ਜਿਹੜਾ ਹੈ, ਆਹ ਵਲ ਪਏ ਨੇ ਨਾ, ਇਹ ਕੱਢ ਲੈਣੇ ਨੇ। ਇਸ ਤਰ੍ਹਾਂ ਇਹ ਵਲ ਕੱਢ ਕੇ, ਇਸ ਤਰ੍ਹਾਂ ਕੱਢ ਕੇ ਤੇ ਫਰੰਟ ਵਾਲਾ ਧਾਗਾ ਨਾ ਜਿਹੜਾ, ਇਹਨੂੰ ਪੋਲਾ ਪੋਲਾ ਆਪਾਂ ਖਿੱਚਣਾ ਹੈਗਾ। ਉੱਪਰਲੇ ਧਾਗੇ ਨੂੰ ਖਿੱਚਣਾ ਆਪਾਂ ਪੋਲਾ ਪੋਲਾ। ਇਹਨੂੰ ਨਿਖੇੜਨਾ ਇਸ ਤਰ੍ਹਾਂ ਨਿਖੇੜ ਕੇ ਨਾ ਤੁਸੀਂ ਜਿਹੜਾ ਉੱਪਰਲਾ ਧਾਗਾ ਉਹਨੂੰ ਖਿੱਚਣਾ ਆਪਾਂ ਪੋਲਾ ਪੋਲਾ। ਇੱਕ ਵਾਰੀ ਥੋੜਾ ਜਿਹਾ ਔਖਾ ਲੱਗੇਗਾ, ਮੁੜ ਕੇ ਨਾ ਇਹਨੇ ਆਪਣੇ ਆਪ ਖਿੱਚਿਆ ਜਾਣਾ ਇਸ ਤਰ੍ਹਾਂ। ਇੱਥੇ ਥੋੜਾ ਜਿਹਾ ਆਪਾਂ ਪਲੇਨ ਰੱਖਾਂਗੇ ਸਿਲਾਈ ਲਾਉਣ ਵਾਸਤੇ, ਤੇ ਬਾਕੀ ਸਾਰੀਆਂ ਨਾ ਇਹ ਇਹ ਆਪਾਂ ਚੋਣਾ ਹੌਲੀ ਹੌਲੀ ਕਰਕੇ ਇੱਧਰ ਲੈ ਆਉਣਾ। ਉਨਾ ਹੀ ਇੱਧਰਲੀ ਸਾਈਡ ਰੱਖਣਾ, ਉਨਾ ਹੀ ਉੱਧਰਲੀ ਸਾਈਡ। ਗਰਮੀ 'ਚ ਨਾ ਦੂਸਰੇ ਵਲਾਂ ਦੇ ਨਾਲ ਗਰਮੀ ਲੱਗਦੀ ਹੈ। ਇਹ ਛੋਟੀਆਂ ਛੋਟੀਆਂ ਚੋਣਾਂ ਪੈਂਦੀਆਂ ਨੇ, ਨਾਲੇ ਇੱਕ ਸਾਰ ਪੈਂਦੀਆਂ ਨੇ ਉਹਨਾਂ ਦੇ, ਫਿਰ ਇੱਕ ਸਾਈਡ ਨੂੰ ਮੂੰਹ ਹੋ ਜਾਂਦੇ ਨੇ। ਪਾ ਤੇ ਉਹ ਵੀ ਆਪਾਂ ਅੰਦਰ ਨੂੰ ਕਰਕੇ ਪਾਉਂਦੇ ਹੁੰਦੇ ਆ, ਅੱਧੀਆਂ ਦੇ ਉੱਧਰ ਨੂੰ, ਅੱਧੀਆਂ ਦੇ ਉੱਧਰ ਨੂੰ, ਪਰ ਅੱਜ ਆਪਾਂ ਇਸ ਤਰ੍ਹਾਂ ਪਾਵਾਂਗੇ। ਇਹਨੂੰ ਨਾ ਇਹਨੂੰ ਆਪਾਂ ਇਹਦੇ ਨਾਲ ਮਿਣ ਕੇ ਤੇ ਇਹਦੇ ਅੱਧ ਚੋਂ ਇਹਦੇ ਨਾਲ ਮਿਣ ਕੇ ਫਿਰ ਇੱਥੋਂ ਅੱਧ ਚੋਂ ਇਹ ਮਿਣਤੀ ਕਰ ਲੈਣੀ। ਇਹਦੀ ਸਾਈਡ ਜੋ ਇਹਦਾ ਸਾਈਜ਼ ਹੈ ਨਾ, ਉਹਦੇ ਤੇ ਇਹਨੂੰ ਇਹਨਾਂ ਨੂੰ ਹੌਲੀ ਹੌਲੀ ਥੋੜ੍ਹੀਆਂ ਜਿਹੀਆਂ ਬਰਾਬਰ ਕਰ ਲੈਣਾ। ਇਸ ਤਰ੍ਹਾਂ ਕਰ ਕਰਕੇ ਨਾ ਤੁਸੀਂ ਧਾਗਾ ਖਿੱਚ ਕੇ ਇਸ ਤਰ੍ਹਾਂ ਕਰਕੇ ਐਵੇਂ ਬਰਾਬਰ ਕਰ ਲੈਣਾ ਇਹਦੇ ਵਿਚਾਲੇ ਤੋਂ। ਇਸ ਤਰ੍ਹਾਂ ਹੀ ਆਪਣਾ ਦੂਸਰੀ ਸਾਈਡ ਤੋਂ ਕਰਾਂਗੇ। ਠੀਕ ਹੈ, ਆਪਾਂ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਹੀ ਕਰਨਾ ਹੈ। ਦੋਨਾਂ ਸਾਈਡਾਂ ਦੀਆਂ ਆਪਾਂ ਇੱਕੋ ਜਿਹੀਆਂ ਕਰਕੇ ਫਿਰ ਤੁਹਾਨੂੰ। ਲਓ ਜੀ, ਇਹ ਆਪਾਂ ਹੁਣ ਧਾਗਾ ਖਿੱਚ ਕੇ ਚੋਣਾਂ ਪਾ ਲਈਆਂ ਨੇ। ਹੁਣ ਆਪਾਂ ਬਰੀਕ ਬਖਾ ਕਰਕੇ ਇੱਕ ਇੱਕ ਇਹਨਾਂ ਦੇ ਉੱਪਰ ਮਾਰਾਂਗੇ ਤਾਂ ਕਿ ਧਾਗਾ ਖਿੱਚਿਆ ਜਾਵੇ ਕਿਤੇ ਇੱਧਰ ਉੱਧਰ ਤੇ ਫਿਰ ਕੋਈ ਚੋਣ ਨਹੀਂ ਹਿੱਲਦੀ। ਆਪਾਂ ਫਿਰ ਜਿਹੜਾ ਉਤਲਾ ਬਾਡੀ ਪਾਰਟ ਹੈ ਨਾ, ਉਹ ਆਪਾਂ ਫਿਰ ਜੋੜਾਂਗੇ। ਇਸ ਤਰ੍ਹਾਂ ਤੁਸੀਂ ਸਾਰਾ ਕੱਪੜਾ ਬਰਾਬਰ ਕਰਕੇ ਇਹਦੇ ਉੱਪਰ ਇੱਕ ਇੱਕ ਸਿਲਾਈ ਲਾ ਲੈਣੀ। ਫਿਰ ਚੋਣਾਂ ਜਿਹੜੀਆਂ ਨੇ ਇੱਕੋ ਜਿਹੀਆਂ ਰਹਿੰਦੀਆਂ ਨੇ ਤੇ ਆਪਾਂ ਨੂੰ ਸਿਲਾਈ ਲਾਉਣ ਲੱਗਿਆ ਕੋਈ ਦਿੱਕਤ ਨਹੀਂ ਆਉਂਦੀ। ਇਸ ਤਰ੍ਹਾਂ ਆਪਾਂ ਇੱਕੋ ਜਿਹੀਆਂ ਕਰਕੇ ਨਾ ਉੱਪਰ ਸਿਲਾਈ ਲਾ ਦਈਏ ਤੇ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਬਾਅਦ ਵਿੱਚ, ਫਿਰ ਕੋਈ ਵੀ ਚੋਣ ਜਿਹੜੀ ਨਿਕਲਦੀ ਨਹੀਂ। ਵੈਸੇ ਆਪਾਂ ਧਾਗਾ ਖਿੱਚਿਆ ਹੁੰਦਾ ਉਹ, ਫਿਰ ਜੇ ਧਾਗਾ ਇੱਧਰ ਉੱਧਰ ਢਿੱਲਾ ਹੋ ਜੇ ਤੇ ਸਾਰੀਆਂ ਚੋਣਾਂ ਜਿਹੜੀਆਂ ਖਰਾਬ ਹੋ ਜਾਂਦੀਆਂ।
ਇਹ ਵੀ ਤੈਨੂੰ ਦੇਣਗੇ ਬਈ
ਚਲੋ ਲਓ ਜੀ, ਆਪਾਂ ਦੋਨੇ ਪਾਸੇ ਇੱਕੋ ਜਿਹੇ ਕਰਕੇ ਚੋਣਾਂ ਪਾ ਲਈਆਂ। ਤੇ ਜੇ ਤੁਹਾਡੇ ਵੀ ਪ੍ਰਿੰਟ ਦੇ ਵਿੱਚ ਇਸ ਤਰ੍ਹਾਂ ਫੁੱਲ ਜਾਂ ਪੱਤੀਆਂ ਇੱਕੋ ਪਾਸੇ ਨੂੰ ਨੇ ਤਾਂ ਤੁਸੀਂ ਸਾਰੇ ਉੱਪਰ ਨੂੰ ਹੀ ਰੱਖਿਓ। ਹੁਣ ਆਪਾਂ ਇਹਦੇ ਉੱਤੇ ਜੜ ਲੈਂਦੇ ਹਾਂ ਆਪਣੀ ਬੋਡੀ ਪਾਰਟ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਆਪਾਂ ਜੜ ਲੈਂਦੇ ਹਾਂ। ਜਿਹੜੀ ਸਿਲਾਈ ਮਾਰੀ ਆਪਾਂ ਥੋੜ੍ਹੀ ਜਿਹੀ ਉਹਦੇ ਤੋਂ ਨਾ ਅੱਗੇ ਕਰਕੇ ਮਾਰਾਂਗੇ ਵੀ ਉਹ ਸਿਲਾਈਆਂ ਆਪਣੀਆਂ ਦਿਖਣ ਨਾ, ਬਿਲਕੁਲ ਥੋੜ੍ਹਾ ਜਿਹਾ ਫਰਕ ਪਾ ਕੇ।
ਇਸ ਤਰ੍ਹਾਂ ਕਰਕੇ ਇਹ ਆਪਣੀਆਂ ਇੱਕੋ ਜਿਹੀਆਂ ਬਰਾਬਰ ਚੋਣਾਂ ਹੁੰਦੀਆਂ ਨੇ। ਇਸ ਤਰ੍ਹਾਂ ਹੁਣ ਆਪਾਂ ਇਹਦੇ ਉੱਤੇ ਇੱਕ ਦਬਾਅ ਵਾਲੀ ਸਿਲਾਈ ਲਾ ਲੈਣੀ ਹੈ। ਠੀਕ ਹੈ ਜੀ। ਲਓ ਜੀ, ਆਹ ਤੁਸੀਂ ਦੋ ਦੋ ਇੰਚ ਦੀਆਂ ਚੌੜੀਆਂ ਰੇਬ ਪੱਟੀਆਂ ਕੱਟ ਲਓ, ਚਾਹੇ ਸਿੱਧੀਆਂ ਕੱਟ ਲਓ। ਇਹਨਾਂ ਨੂੰ ਇਸ ਤਰ੍ਹਾਂ ਸਿੱਧੀ ਧਰ ਕੇ ਤੇ ਆਹ ਬਾਜੂ ਦੀ ਆਪਾਂ ਬਾਜੂ ਵੀ ਇਸ ਤਰ੍ਹਾਂ ਬਣਾਉਣ ਲੱਗੇ ਹਾਂ, ਜਿੱਦਾਂ ਰੈਡੀਮੇਡ ਬਣੀ ਹੁੰਦੀਆਂ ਨੇ। ਤੇ ਇਹ ਤੁਸੀਂ ਸਿੱਧੀ ਪੱਟੀ ਦੇ ਉੱਤੇ ਇਸ ਤਰ੍ਹਾਂ ਧਰ ਧਰ ਲੈਣਾ ਤੇ ਸਿਲਾਈ ਲਾਉਣ ਲੱਗ ਜਾਣਾ ਇਸ ਤਰ੍ਹਾਂ ਕਰਕੇ। ਫਿਰ ਇਹਨੂੰ ਉੱਪਰ ਨੂੰ ਮੋੜ ਕੇ ਨਾ ਮਗਜੀ ਕੱਢ ਦੇਣੀ ਹੈ। ਲਓ ਜੀ, ਇਹ ਇਸ ਤਰ੍ਹਾਂ ਆਪਾਂ ਉੱਪਰ ਨੂੰ ਫੋਲਡ ਕਰਕੇ ਇਹਦੇ ਕਿਨਾਰੇ ਕਿਨਾਰੇ ਤੇ ਸਿਲਾਈ ਲਾ ਦੇਣੀ। ਇਸ ਤਰ੍ਹਾਂ।
ਕੰਮ ਧੰਦਾ ਨਹੀਂ ਹੈਗਾ, ਉਹ ਪਬਜੀ 'ਚ ਵੜਿਆ ਰਹਿੰਦਾ।
ਇਸ ਤਰ੍ਹਾਂ ਕਰਕੇ ਆਪਾਂ ਫਰਾਕ ਦੀ ਤੁਹਾਨੂੰ ਫਾਈਨਲ ਲੁੱਕ ਵਿਖਾਵਾਂਗੇ। ਲਓ ਜੀ, ਇਦਾਂ ਦੀ ਆਪਣੀ ਡਰੈਸ ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਛੋਟੀਆਂ ਛੋਟੀਆਂ ਚੋਣਾਂ ਪਾ ਕੇ ਆਪਾਂ ਜਿੱਦਾਂ ਰੈਡੀਮੇਡ ਹੁੰਦੀ ਹੈ, ਇਦਾਂ ਬਾਜੂ ਬਣਾ ਦਿੱਤੀ ਹੈ ਇਸ ਤਰ੍ਹਾਂ। ਤੇ ਇਹਦੇ ਤੇ ਵੀ ਇਸ ਤਰ੍ਹਾਂ ਚੰਟ ਪਈਆਂ ਨਾ ਬਰੀਕ ਬਰੀਕ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਲਾਈਟ ਵੇਟ ਜੀ। ਇਦਾਂ ਇਹਦਾ ਗਲਾ ਰੱਖਿਆ ਆਪਾਂ, ਠੀਕ ਹੈ। ਤੇ ਆਹ ਇਹਦੀ ਫਲੇਅਰ ਆ, ਇਸ ਤਰ੍ਹਾਂ ਦੀ ਲੁੱਕ ਹੋਈ ਹੋਈ ਹੈ। ਬਸ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਕੋਈ ਵਿੱਚ ਗਲਤੀ ਹੋਈ ਤਾਂ ਵੀ ਦੱਸਿਓ, ਤੇ ਜੇ ਸਹੀ ਬਣਾਈ ਹੈ ਤੇ ਤਾਂ ਵੀ ਦੱਸਿਓ। ਠੀਕ ਹੈ ਜੀ, ਓਕੇ, ਬਾਏ।